ਸਤਿ ਸ਼੍ਰੀ ਅਕਾਲ ਦੋਸਤੋ। ਜਿਹੜਾ ਤੁਸੀਂ ਵੀਡੀਓ ਦੇ ਵਿੱਚ ਇਹ ਅੱਲ ਦੇਖ ਰਹੇ ਹੋ ਹਨਾ, ਤੇ ਆਪਣੇ ਪਹਿਲਾਂ ਹਰ ਬੰਦੇ ਕੋਲ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੇ ਦੇਸੀ ਬੀਜ ਹੁੰਦੇ ਸੀਗੇ ਤੇ ਆਮ ਹੀ ਜਿਹੜਾ ਖੇਤਾਂ ਦੇ ਵਿੱਚ ਜਾਂ ਸ਼ੌਰਾਂ ਤੇ ਅੱਲਾਂ ਦੀਆਂ, ਕੱਦੂਆਂ ਦੀਆਂ, ਤੋਰੀਆਂ ਦੀਆਂ ਬੱਲਾਂ ਹੁੰਦੀਆਂ ਸੀਗੀਆਂ ਤੇ ਦੇਸੀ ਬੀਜ ਆ ਲੋਕ ਸੰਭਾਲ ਕੇ ਰੱਖਦੇ ਸੀਗੇ। ਹੌਲੀ ਹੌਲੀ ਹਾਈਬ੍ਰਿਡ ਕੰਪਨੀਆਂ ਆਈਆਂ, ਲੋਕਾਂ ਦਾ ਸਬਜ਼ੀਆਂ ਵਾਲੇ ਪਾਸੇ ਰੁਝਾਨ ਘਟਿਆ ਤੇ ਦੇਸੀ ਬੀਜ ਸਾਡੇ ਕੋਲੋਂ ਗਵਾਚ ਗਏ ਜਾਂ ਕਹਿ ਲਈਏ ਆਪਾਂ ਅਣਗਹਿਲੀ ਕਰਕੇ ਗਵਾ ਲਏ। ਪਰ ਹਜੇ ਵੀ ਬਹੁਤ ਮਿਹਨਤੀ ਕਿਸਾਨ ਹੈਗੇ ਨੇ ਜਿਹੜੇ ਦੇਸੀ ਬੀਜਾਂ ਦੇ ਕੰਮ ਕਰ ਰਹੇ ਨੇ, ਦੇਸੀ ਬੀਜਾਂ ਦੀ ਸੰਭਾਲ ਕਰ ਰਹੇ ਨੇ। ਤੇ ਇੱਕ ਅਜਿਹੇ ਕਿਸਾਨ ਅੱਜ ਬਠਿੰਡਾ ਕਿਸਾਨ ਮੇਲੇ ਦੇ ਵਿੱਚ ਆਪਾਂ ਨੂੰ ਮਿਲੇ ਨੇ, ਬਾਈ ਗੁਰਦੀਪ ਸਿੰਘ ਜੀ, ਜਿਨ੍ਹਾਂ ਦਾ ਕਿ ਬਠਿੰਡੇ ਏਰੀਏ ਦੇ ਵਿੱਚ ਕਹਿ ਲਈਏ ਜਾਂ ਪੂਰੇ ਪੰਜਾਬ ਦੇ ਵਿੱਚ ਵੱਡਾ ਨਾਮ ਆ। BBC ਵਰਗੇ ਚੈਨਲ ਵੀ ਇਹਨਾਂ ਦੀਆਂ ਵੀਡੀਓ ਕਰ ਚੁੱਕੇ ਨੇ ਤੇ ਬਾਈ ਹੋਰੀ ਆਰਗੈਨਿਕ ਖੇਤੀ ਦੇ ਕੰਮ ਕਰਦੇ ਨੇ, ਦੇਸੀ ਬੀਜਾਂ ਦੇ ਕੰਮ ਕਰ ਰਹੇ ਨੇ। ਅੱਜ ਉਹਨਾਂ ਨਾਲ ਗੱਲਬਾਤ ਕਰਦੇ ਆ, ਸਾਰੀ ਜਾਣਕਾਰੀ ਲੈਂਦੇ ਆ, ਕਦੋਂ ਤੋਂ ਸ਼ੁਰੂਆਤ ਹੋਈ, ਅੱਜ ਕੱਲ੍ਹ ਕਿਹੜੀਆਂ-ਕਿਹੜੀਆਂ ਸਬਜ਼ੀਆਂ ਤੇ ਕਿਵੇਂ ਦੀ ਖੇਤੀ ਕਰ ਰਹੇ ਨੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਸਭ ਤੋਂ ਪਹਿਲਾਂ ਬਾਈ ਜੀ ਆਪਣੇ ਬਾਰੇ ਦੱਸੋ ਜੀ, ਆਪਣਾ ਕਿਹੜਾ ਪਿੰਡ ਆ, ਲੋਕੇਸ਼ਨ ਕੀ ਹੈਗੀ ਆ ਤੇ ਕੁਦਰਤੀ ਖੇਤੀ ਨਾਲ ਕਦੋਂ ਤੋਂ ਜੁੜੇ ਹੋ ਜੀ?
ਮੈਨੂੰ ਲਗਭਗ 22 ਸਾਲ ਹੋ ਗਏ ਸਬਜ਼ੀਆਂ ਦਾ ਕੰਮ ਕਰਦੇ ਨੂੰ ਤੇ ਆਰਗੈਨਿਕ ਦੇ ਵਿੱਚ ਆਏ ਨੂੰ ਹੋ ਗਏ 13-14 ਸਾਲ।
ਹਾਂਜੀ। ਠੀਕ ਹੈ ਬਾਈ।
ਪਿੰਡ ਮੇਰਾ ਮਹਿਮਾ ਸਬਾਈ, ਜ਼ਿਲ੍ਹਾ ਬਠਿੰਡਾ, ਗੋਨਿਆਣਾ ਮੰਡੀ ਤੋਂ ਸਾਰਾ ਸਿਰਫ 6 ਕਿਲੋਮੀਟਰ ਆ ਜਾਂਦਾ ਸ਼ਿਵਦੇ ਵਾਲੇ ਪਾਸੇ।
ਠੀਕ ਹੈ ਬਾਈ ਜੀ। ਬਾਈ, ਜਿਵੇਂ ਆਪਾਂ ਦੇਖਿਆ ਤੁਹਾਡੀਆਂ ਕਾਫੀ ਚੈਨਲਾਂ ਤੇ ਵੀਡੀਓ ਆਈਆਂ ਹਨਾ, ਬਠਿੰਡੇ ਸ਼ਹਿਰ ਦੇ ਵਿੱਚ ਲੋਕ ਤੁਹਾਨੂੰ ਜਾਣਦੇ ਆ ਸਬਜ਼ੀ ਜਦੋਂ ਲੈ ਕੇ ਆਉਂਦੇ ਹੋ।
ਹਾਂਜੀ,
ਇਹ ਸ਼ੁਰੂਆਤ ਕਿਵੇਂ ਹੋਈ ਸੀ, ਸਬਜ਼ੀਆਂ ਵਾਲੇ ਪਾਸੇ ਆਉਣਾ ਕਿਵੇਂ ਹੋਇਆ ਜੀ?
ਇਹ ਅੱਜ ਤੋਂ 22 ਸਾਲ ਪਿੱਛੋਂ ਜੀ, ਪਹਿਲਾਂ ਆਪਣੇ KVK ਦੀ ਟੀਮ ਗਈ ਸੀ ਆਪਣੇ ਪਿੰਡ ਮਹਿਮਾ ਸਬਾਈ।
ਹਾਂਜੀ।
ਉਹਨਾਂ ਨੇ ਮਤਲਬ ਮੈਂ ਪੁੱਛਿਆ ਵੀ ਮੇਰੇ ਕੋਲੇ ਥਾਂ ਵਿਹਲਾ ਪਿਆ, ਆਪਾਂ ਸਬਜ਼ੀ ਲਾਉਣੀ ਆ। ਡਾਕਟਰ ਅਮਨਜੀਤ ਸੰਧੂ ਕਹਿੰਦਾ ਵੀ ਕੋਈ ਗੱਲ ਨਹੀਂ, ਚੱਲ ਅਸੀਂ ਆਉਂਦੇ ਹਾਂ।
ਹਾਂਜੀ।
ਖੇਤ ਖੁਦ ਮੇਰੇ ਨਾਲ ਮਤਲਬ ਇਹ ਸਾਰੀ ਟੀਮ ਸੀਗੀ, ਇਹਨਾਂ ਤੋਂ ਮੈਂ ਸ਼ੁਰੂਆਤ ਕੀਤੀ ਹੈ।
ਹਾਂਜੀ।
ਹੌਲੀ ਹੌਲੀ ਥੋੜ੍ਹਾ ਥੋੜ੍ਹਾ ਏਰੀਆ ਵਧਾਉਂਦਾ ਵਧਾਉਂਦਾ ਹੁਣ 4.5 ਕਿੱਲਿਆਂ 'ਤੇ ਆ ਗਿਆ।
ਠੀਕ ਹੈ ਬਾਈ। 4.5 ਕਿੱਲਿਆਂ ਦੇ ਵਿੱਚ ਤੁਸੀਂ ਕੀ ਕੀ ਉਗਾ ਰਹੇ ਹੋ ਜੀ, ਕਿਹੜੀਆਂ ਕਿਹੜੀਆਂ ਵੈਰਾਈਟੀਆਂ ਲਓ?
ਜਿਵੇਂ ਮੌਸਮ ਦੀਆਂ ਸਬਜ਼ੀਆਂ ਆਈਆਂ, ਕੁਛ ਤਾਂ ਹੁਣ ਗੜਿਆਂ ਦੀ ਮਾਰ ਪੈ ਗਈ, ਥੋੜ੍ਹਾ ਜਿਹਾ ਨੁਕਸਾਨ ਹੋ ਗਿਆ, ਜਿਹੜੀਆਂ ਵੱਡੀਆਂ ਵੱਲਾਂ ਸੀ ਮਰ ਗਈਆਂ।
ਹਾਂਜੀ। ਹਾਂਜੀ।
ਹੁਣ ਵੱਲਾਂ ਉੱਭਰਦੀਆਂ, ਕੱਦੂ, ਤੋਰੀ, ਭਿੰਡੀ, ਕਰੇਲਾ, ਚੌਲਾ, ਜੋ ਵੀ ਮਤਲਬ ਮੌਸਮ ਦੀ ਸਬਜ਼ੀ ਹੈ ਸਾਰੀਆਂ ਆਪਾਂ ਲਾਉਣੇ ਆ ਜੀ।
ਠੀਕ। ਹਾਂਜੀ। ਠੀਕ ਹੈ ਬਾਈ। ਅੱਜ ਮੇਲੇ ਤੇ ਆਪਾਂ ਦੇਖਿਆ ਹਨਾ, ਬਾਕੀ ਲੋਕ ਜਿਹੜਾ ਪੈਕਿੰਗ ਵਾਲਾ ਸਮਾਨ ਲੈ ਕੇ ਆਏ, ਬਹੁਤ ਤਰ੍ਹਾਂ ਦੀਆਂ ਚੀਜ਼ਾਂ ਹੈਗੀਆਂ, ਪਰ ਇਕੱਲੇ ਤੁਸੀਂ ਹੋ ਜਿਹੜੇ ਇੱਥੇ ਛਿੰਬਾਂ ਵਾਲੇ ਕੱਦੂ, ਛਿੰਬਾਂ ਵਾਲੀਆਂ ਅੱਲਾਂ, ਗੁਆਰਾ ਹੋ ਗਿਆ, ਦੇਸੀ ਬੀਜ ਲੈ ਕੇ ਆਏ ਹੋ।
ਹਾਂਜੀ ਹਾਂਜੀ
ਇਹ ਬੀਜਾਂ ਬਾਰੇ ਦੱਸਿਓ ਜੀ, ਇਹ ਕਿਵੇਂ ਤਿਆਰ ਕਰਦੇ ਹੋ?
ਹਾਂਜੀ ਬਾਈ ਜੀ,
ਸਾਰੇ ਆਪਣੇ ਘਰ ਦੇ ਬੀਜ ਨੇ?
ਇਹ ਸਾਰੀ ਦੇਸੀ ਬੀਜ ਆ ਬਾਈ ਜੀ। ਜਿਵੇਂ ਆਹ ਪੁਰਾਣਾ ਚਿਤਲਾ ਕੱਦੂ ਆ, ਆਹ ਸਿੰਭਾਂ ਵਾਲਾ ਕੱਦੂ, ਉਹ ਲੌਕੀ ਹੋ ਗਈ, ਉਹ ਸਿੰਭਾਂ ਵਾਲੀ ਲੌਕੀ ਪਈ ਹੈਗੀ, ਕਾਲੀ ਤੋਰੀ ਹੋ ਗਈ, ਪੇਠਾ ਹੋ ਗਿਆ, ਚੌਲੇ, ਗੁਆਰਾ, ਅੱਲਾਂ, ਆਹ ਆਪਣਾ ਜਿਹੜਾ ਪੰਜਾਬ ਕੋਮਲ ਕੱਦੂ ਆ ਗਿਆ, ਯੂਨੀਵਰਸਿਟੀ ਦਾ ਬੀਜ ਉਹ ਹੈ।
ਹਾਂਜੀ। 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 ਠੀਕ ਹੈ ਜੀ।
ਹਾਂਜੀ, ਇਹ ਵੱਖ ਵੱਖ ਜਿੰਨੇ ਕੁ ਮੈਥੋਂ ਬੀਜ ਤਿਆਰ ਹੁੰਦੇ ਆ ਮੈਂ ਕਰਦਾ। ਪਿਛਲੇ 2 ਸਾਲਾਂ ਤੋਂ ਮੈਂ ਮੇਲੇ 'ਤੇ ਲਿਆਉਣਾ ਹੁੰਦਾ ਜਿੰਨੇ ਕੁ ਹੁੰਦੇ ਆ।
ਠੀਕ ਹੈ ਬਾਈ। ਬਾਈ, ਇੱਕ ਆਪਾਂ ਆਮ ਦੇਖਿਆ ਜ਼ਿਮੀਂਦਾਰ ਭਰਾ ਆਪਣੇ ਪੁੱਛਦੇ ਹੁੰਦੇ ਆ ਦੁਕਾਨਾਂ ਤੇ ਜਾ ਕੇ ਵੀ ਯਾਰ ਵਧੀਆ ਜਿਹਾ ਬੀਜ ਦੇ ਦੇ ਸਬਜ਼ੀ ਦਾ ਹਨਾ, ਕੋਈ ਤਿਆਰ ਨਹੀਂ ਕਰਦਾ। ਬੀਜਾਂ ਵੱਲ ਆ ਨਹੀਂ ਰਹੇ ਆਪਣੇ ਜ਼ਿਮੀਂਦਾਰ ਭਰਾ, ਸਾਰਾ ਕੁਝ ਆਪਣੇ ਖੇਤਾਂ ਦੇ ਵਿੱਚ ਤਿਆਰ ਹੁੰਦਾ ਹਨਾ। ਇੱਥੋਂ ਤੱਕ ਕਿ ਕਣਕ ਦਾ ਬੀਜ ਵੀ ਹਰ ਸਾਲ ਆਪਾਂ ਮੁੱਲ ਲੈਂਦੇ ਹੈਗੇ ਆ। ਤੁਸੀਂ ਕੀ ਕਾਰਨ ਸਮਝਦੇ ਹੋ ਵੀ ਲੋਕ ਆਪਦੇ ਬੀਜ ਕਿਉਂ ਨਹੀਂ ਰੱਖਦੇ?
ਨਹੀਂ ਦੇਖੋ ਜੀ, ਮੈਨੂੰ ਵੀ 2 ਸਾਲ ਹੋਏ ਹੈਗੇ, ਮੈਂ ਡਾਕਟਰ ਦੇ ਨਾਲ ਗੱਲਬਾਤ ਕੀਤੀ ਵੀ ਕਹਿ ਦਿੰਦੇ ਹਾਈਬ੍ਰਿਡ ਬੀਜ ਆ ਜਾਂ ਫਲਾਨਾ ਗਾ, ਵੀ ਇਹ ਮਤਲਬ ਝਾੜ ਨਹੀਂ ਦਿੰਦੇ ਗੇ।
ਹੂੰ।
ਫਿਰ ਮੈਨੂੰ ਡਾਕਟਰ ਸੰਧੂ ਨੇ ਦੱਸਿਆ, ਕਹਿੰਦਾ ਵੀ ਤੂੰ ਬੀਜ ਰੱਖ ਆਪਦੇ, ਮੈਂ ਤਰੀਕਾ ਦੱਸੂਗਾ।
ਹਾਂਜੀ।
ਤੇ ਉਸ ਤੋਂ ਬਾਅਦ ਮੈਂ ਬੀਜ ਰੱਖਣੇ ਸ਼ੁਰੂ ਕਰਤੇ, ਕੋਈ ਫਰਕ ਨਹੀਂ ਪੈਂਦਾ ਝਾੜ ਝੂੜ ਦੇ ਵਿੱਚ।
ਠੀਕ ਹੈ ਜੀ।
ਦੇਸੀ ਬੀਜ ਹੈਗੇ ਜਮਾਂ ਪੁਰਾਣੇ ਬੀਜ ਆਪਣੇ ਜਿਹੜੇ ਲੋਪ ਹੋ ਚੁੱਕੇ ਸੀ ਆਪਾਂ ਤੋਂ, ਦੇਸੀ ਬੀਜ ਹੈਗੇ, ਉਹਨਾਂ ਹੀ ਝਾੜ ਦਿੰਦੇ ਆ ਇਹ।
ਹਾਂਜੀ। ਠੀਕ। ਠੀਕ ਹੈ ਬਾਈ।
ਇੱਕ ਆਪਾਂ ਨੂੰ ਵਹਿਮ ਆ ਵੀ ਹਾਈਬ੍ਰਿਡ ਤੇ ਫਲਾਨਾ ਕਰ ਲਓ, ਇੱਕੋ ਜਿਹਾ ਝਾੜ ਦਿੰਦੇ ਆ।
ਇਹਨਾਂ ਨੂੰ ਫਿਰ ਬਾਈ ਸਟੋਰ ਕਿਵੇਂ ਕਰਦੇ ਹੋ ਦੇਸੀ ਬੀਜਾਂ ਨੂੰ, ਜਦੋਂ ਤਿਆਰ ਹੋ ਜਾਂਦੇ ਆ, ਪੱਕ ਜਾਂਦੇ ਆ ਫਲ ਹਨਾ, ਕਿਵੇਂ ਕੱਢਦੇ ਹੋ ਇਹਨਾਂ ਨੂੰ ਤੇ ਕਿਵੇਂ ਸਟੋਰ ਕਰਦੇ ਹੋ?
ਤੇ ਸਾਰੇ ਕੱਦੂ ਵੱਲਾਂ ਗੋਹੇ ਨਾਲ ਲੇਪ ਕੇ ਰੱਖਣੀਆਂ ਪੈਂਦੀਆਂ, ਧੁੱਪੇ ਰੱਖਣੀਆਂ ਪੈਂਦੀਆਂ, ਮੀਂਹ ਦੇ ਵਿੱਚ ਪਾਣੀ ਨਹੀਂ ਲੱਗਣਾ ਚਾਹੀਦਾ ਇਹਨਾਂ ਨੂੰ, ਜੇ ਪਾਣੀ ਲੱਗ ਗਿਆ ਤਾਂ ਖਤਮ ਹੈ।
ਠੀਕ ਹੈ ਜੀ। ਹਾਂਜੀ।
ਇਹ ਗੋਹੇ ਨਾਲ ਲੇਪ ਕੇ ਘੱਟੋ ਘੱਟ ਵੀ 6 ਮਹੀਨੇ ਹੋ ਗਏ ਸੀ ਇਹਨਾਂ ਨੂੰ ਪਿਆ ਨੂੰ, ਸਾਨੂੰ 5-7 ਕੁ ਦਿਨ ਹੋਇਆ ਕੱਦੂਆਂ ਚੋਂ ਅੱਲਾਂ ਚੋਂ ਕੱਢਿਆ ਨੂੰ ਬੀਜ ਇਹਨਾਂ ਨੂੰ।
ਠੀਕ ਹੈ ਬਾਈ। ਇੱਥੇ ਫਿਰ ਸਾਰਾ ਕੁਝ ਸੇਲ ਕਰ ਰਹੇ ਹੋ?
ਹਾਂਜੀ ਹਾਂਜੀ।
ਠੀਕ ਆ ਬਾਈ, ਜਿਹੜਾ ਤੁਸੀਂ ਇੱਥੇ ਸਬਜ਼ੀ ਸੇਲ ਕਰਦੇ ਹੋ ਬਠਿੰਡੇ ਦੇ ਵਿੱਚ, ਉਹ ਕਿਹੜੇ ਕਿਹੜੇ ਦਿਨ ਆਉਣੇ ਹੋ ਤੇ ਕਿਵੇਂ ਦਾ ਲੋਕਾਂ ਦਾ ਹੁੰਗਾਰਾ ਮਿਲਦਾ ਹੈਗਾ?
ਹਾਂਜੀ। ਨਹੀਂ ਜੀ, ਬਹੁਤ ਵਧੀਆ ਹੰਗਾਰਾ, ਚੰਗੀ ਚੀਜ਼ ਦੇਵਾਂਗੇ, ਕਦੇ ਬੰਦਾ ਫੇਲ ਨਹੀਂ ਹੋਊਗਾ।
ਹੂੰ।
ਤੇ ਲੋਕ ਮੈਨੂੰ ਉਡੀਕ ਕਰਦੇ ਆ ਬਾਈ ਜੀ ਚੰਗੀਆਂ ਚੀਜ਼ਾਂ ਸਬਜ਼ੀਆਂ ਜਿਹੜੀਆਂ ਆਉਣੀਆਂ। ਆਪਾਂ ਬਠਿੰਡੇ ਫੇਜ਼ 3 ਦੇ ਵਿੱਚ ਐਤਵਾਰ ਤੇ ਬੁੱਧਵਾਰ 10:30 ਵਜੇ ਪਹੁੰਚ ਜਾਂਦੇ ਹੁੰਦੇ ਹਾਂ।
ਠੀਕ ਹੈ ਬਾਈ। ਤੇ ਬਾਈ ਹੋਰਾਂ ਦਾ ਪਿੰਡ ਹੈਗਾ ਗੋਨਿਆਣੇ ਦੇ ਨੇੜੇ। ਅੱਜ ਜਿਹੜੇ ਬੀਜ ਲੈ ਕੇ ਆਏ ਨੇ ਉਹ ਵੀ ਆਪਾਂ ਦਿਖਾਉਣੇ। ਬਾਈ ਦੱਸਿਓ ਜੀ ਕਿਹੜੇ ਕਿਹੜੇ ਬੀਜ ਆ, ਇਕੱਲੇ ਇਕੱਲੇ ਚੱਕ ਕੇ ਦਿਖਾ ਦਿਓ।
ਆਹ ਜਿਵੇਂ ਮਤਲਬ ਕੱਦੂ ਹੋ ਗਿਆ, ਸਿੰਬਾਂ ਵਾਲੇ ਕੱਦੂ ਹੋ ਗਏ, ਆਲਾ ਜੀ, ਆਲਾ ਆਲਾ ਸਿੰਬਾਂ ਵਾਲੀ ਆਹ ਪਿਆ ਕੱਦੂ ਆਪਣਾ ਜਿਹੜਾ ਯੂਨੀਵਰਸਿਟੀ ਦਾ ਬੀਜ ਆ ਉਹ ਹੈਗਾ ਇਹ।
ਸਿੰਬਾਂ ਵਾਲੀ ਆਲਾ। ਆਲਾ, ਹਾਂਜੀ। ਹਾਂਜੀ।
ਆਹ ਵੀ ਕੱਦੂ ਆਪਣਾ ਹਰਾ।
ਠੀਕ ਹੈ ਜੀ। ਇਹ ਬਾਈ ਜਿਵੇਂ ਚਿਤਲੇ ਦੇਸੀ ਕੱਦੂ ਆ, ਇਹਦਾ ਆਮ ਕੱਦੂ ਨਾਲੋਂ ਕੀ ਫਰਕ ਹੁੰਦਾ ਵੀ ਇਹਦਾ ਕੋਈ ਸਬਜ਼ੀ ਟੇਸਟ ਬਣਦੀ ਆ ਜਾਂ ਜਿਵੇਂ ਆਪਣੇ ਪਿੰਡਾਂ 'ਚ ਕਹਿੰਦੇ ਵੀ ਘੁਲ ਜਾਂਦਾ ਕੱਦੂ, ਘੁਲਦਾ ਨੀ?
ਹਾਂਜੀ, ਇਹ ਬਾਈ ਜੀ 3-4 ਕਿਲੋ ਦਾ ਹੋ ਕੇ ਵੀ ਕੱਚਾ ਰਹਿੰਦਾ ਹੈ।
ਹਾਂਜੀ।
3-4 ਕਿਲੋ ਦਾ ਵਜਨ ਬਣਾ ਗਿਆ ਕੱਦੂ ਤੇ ਇੱਕ ਕੱਦੂ ਕੱਚਾ ਰਹਿੰਦਾ ਇਹ, ਲੰਮਾ ਟਾਈਮ ਪਿਆ ਰਹਿੰਦਾ ਗਾ, ਖਰਾਬ ਨਹੀਂ ਹੁੰਦਾ।
ਠੀਕ ਹੈ ਜੀ। ਠੀਕ ਹੈ ਜੀ।
ਐਵੇਂ ਜਿਕਰੀ ਹਾਂਜੀ ਹਾਂਜੀ ਹਾਂਜੀ, ਐਵੇਂ ਜਿਕਰੀ ਆ ਪੇਠੇ ਦਾ, ਇਹ ਵੀ ਮੇਰੇ ਕੋਲੇ ਪਿਛਲੇ 2-3 ਸਾਲਾਂ ਦਾ ਬੀਜ ਤੁਰਿਆ ਆਉਂਦਾ ਗਾ, ਸਾਥੋਂ ਕੱਢਿਆ ਨਹੀਂ ਗਿਆ ਅੱਜ।
ਵੀ ਘੁਲਦਾ ਸਬਜ਼ੀ ਵਧੀਆ ਬਣਦੀ ਇਹਦੀ। ਠੀਕ ਹੈ ਜੀ। ਹਾਂਜੀ। ਠੀਕ ਹੈ ਬਾਈ।
ਆਹ ਤੋਰੀ ਹੋ ਗਈ ਕਾਲੀ ਆਪਣੀ, ਹਰੀ ਤੋਰੀ ਜਿਹੜੀ ਕਹਿ ਦਿੰਦੇ ਆ।
ਹਾਂਜੀ।
ਆਹ ਵੀ ਕੱਦੂ ਹੋ ਗਏ, ਆਹ ਗਵਾਰਾ ਹੋ ਗਿਆ, ਆਹ ਚੌਲਾ ਹੋ ਗਿਆ ਆਪਦਾ ਦੇਸੀ।
ਇਹ ਲਾਲ ਚੌਲਾ ਜੀ।
ਹਾਂਜੀ ਹਾਂਜੀ।
ਬਾਈ ਜੀ ਇੱਕ ਤਰੀਕਾ ਹੁੰਦਾ ਹਨਾ ਬੀਜਾਂ ਨੂੰ ਲਾਉਣ ਦਾ, ਹਰ ਸਬਜ਼ੀ ਦਾ ਅਲੱਗ-ਅਲੱਗ ਤਰੀਕਾ ਹੁੰਦਾ। ਕਈ ਲੋਕਾਂ ਤੋਂ ਬੀਜ ਹੀ ਨਹੀਂ ਉਗਦੇ, ਤਰੀਕਾ ਗਲਤ ਰਹਿ ਜਾਂਦਾ ਹਨਾ।
ਹੂੰ।
ਤੇ ਤੁਸੀਂ ਕਿਹੜੇ ਤਰੀਕੇ ਨਾਲ ਕਹਿੰਦੇ ਹੋ ਵੀ ਬੀਜ ਲਾਏ ਜਾਣ ਇਹ?
ਨਹੀਂ ਦੇਖੋ ਜੀ, ਬੀਜ ਨੂੰ ਤਾਂ ਆਪਾਂ ਕਿਵੇਂ ਮਰਜ਼ੀ ਲਾ ਦਿਓ, ਪਰ ਉਹਦਾ 'ਚ ਮਤਲਬ ਆਪਾਂ ਨੂੰ ਤਰੀਕਾ ਹੋਣਾ ਚਾਹੀਦਾ ਵੀ ਆਪਾਂ 1.25 ਇੰਚੀ ਲਾਉਣਾ ਜਾਂ ਅੱਧੀ ਇੰਚੀ ਲਾਉਣਾ ਗਾ। ਆਪਾਂ ਨੂੰ ਆਪਦੀ ਵੱਟ ਦੀ ਗੱਲ ਵੇਖਣੀ ਆਪਾਂ ਤਾਂ, ਉਹਦੀ ਪਾਊ ਸ਼ਕਤੀ ਆ ਜਿਹੜੀ ਮਿੱਟੀ ਦੀ, ਉਹ ਦੇਖਣੀ ਆ।
ਹਾਂਜੀ। ਹੂੰ।
ਜੇ ਤਾਂ ਆਪਣੀ ਉਹ ਖੁਸ਼ਕ ਆ ਥੋੜ੍ਹੀ ਜਿਹੀ ਤਾਂ ਮੰਨ ਕੇ ਚੱਲੋ 1.5 ਇੰਚੀ ਡੂੰਘਾ ਲਾ ਦਿਓ, ਜੇ ਬੱਤਰ ਆ ਪੂਰੀ ਵਧ ਗਿਆ ਫਿਰ 1.25 ਇੰਚੀ ਲਾ ਦਿਓ।
ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਪਾਣੀ ਜਿਹੜਾ ਨਾਲ ਦੀ ਨਾਲ ਹੀ ਲਾਉਣਾ ਹੁੰਦਾ ਬੀਜ ਨੂੰ ਜਾਂ?
ਨਹੀਂ, ਪਾਣੀ ਮੇਰਾ ਤਾਂ ਤਜਰਬਾ ਇਹ ਆ, ਮੈਂ ਪਹਿਲਾਂ ਪਾਣੀ ਲਾਉਣਾ ਹੁੰਦਾ ਗਾ, ਬਾਅਦ ਚ ਉਸ ਤੋਂ ਬਾਅਦ ਬਿਨਾਂ ਹੁੰਦਾ ਵੀ ਬੀਜ ਨੂੰ ਕਿੱਥੋਂ ਤਾਈਂ ਸੱਲ ਜਾਂਦੀ ਹੈਗੀ।
ਹਾਂਜੀ।
ਉਸ ਤੋਂ ਬਾਅਦ ਫਿਰ ਆਪਾਂ ਬੱਲਾਂ ਨੂੰ ਮਿੱਟੀ ਲਾਉਣੀ ਹੁੰਦੀ ਆ ਜਦੋਂ, ਉਦੋਂ ਆਪਾਂ ਨੂੰ ਦਿੱਕਤ ਨਹੀਂ ਆਉਂਦੀ ਕਿ ਉਸ ਹਿਸਾਬ ਨਾਲ ਮਿੱਟੀ ਲੱਗ ਜਾਂਦੀ ਆ ਬੱਲਾਂ ਨੂੰ, ਜੇ ਪਾਣੀ ਲਾ ਕੇ ਲਾਵਾਂਗੇ ਤਾਂ।
ਠੀਕ ਹੈ। ਠੀਕ ਹੈ ਬਾਈ। ਠੀਕ ਹੈ ਜੀ।
ਹਾਂਜੀ, ਓਕੇ ਜੀ।
ਧੰਨਵਾਦ ਬਾਈ ਜੀ ਬਹੁਤ ਬਹੁਤ। ਆਪਣਾ ਨੰਬਰ।